ਹਾਈ ਗਾਇਸ, ਕੀ ਹਾਲ ਚਾਲ ਨੇ? ਹੁਣ ਚੱਲੇ ਆਂ। ਅੱਜ ਦਾ ਜਿਹੜਾ ਵਲੌਗ ਆ ਸਟਾਰਟ ਹੋ ਗਿਆ ਬਾਈ। ਅੱਜ ਤੋਂ ਜੋ ਜੋ ਵੀ ਹੋਊਗਾ ਵਲੌਗ ਪਾਇਆ ਕਰਾਂਗੇ। ਹੁਣ ਚੱਲੇ ਆਂ ਅਸੀਂ ਕਿਸੇ ਘਰੇ ਬੱਚੇ ਨੂੰ ਦੇਖਣ ਵਾਸਤੇ। ਬੱਚਾ ਹੋਇਆ ਸੀ, ਬੇਬੀ ਹੋਇਆ ਸੀ, ਗੁੜੀਆ, ਤੇ ਰੱਬ ਨੇ ਧੀ ਬਖਸ਼ੀ ਆ ਉਹਨੂੰ, ਬਹੁਤ ਵਧੀਆ ਗੱਲ ਆ। ਤੇ ਹੁਣ ਚੱਲੇ ਆਂ ਅਸੀਂ ਅੱਗੇ। ਤੇ ਚੱਲੀਏ ਕੰਮ?
ਚਲੋ ਚਲੋ।
ਹੈ?
ਚਲੋ।
ਚੱਲ ਚੱਲੀਏ ਫਿਰ, ਆਇਆ ਉੱਠਿਆ। ਹਾਂ, ਤੇ ਅਸੀਂ ਚੱਲੇ ਆ ਫੈਮਿਲੀ ਸਾਰੀ ਤੇ ਬਸ ਚੱਲਦੇ ਆ ਸਟਾਰਟ, ਗੱਡੀ ਚੱਲਦੀ ਹੈ ਅੱਗੇ। ਅੱਜ ਦਾ ਵਲੌਗ ਇਹੀ ਆ ਵਲੌਗ। ਤੇ ਚੱਲੇ ਹੁਣ ਘਰੇ ਉਹਨਾਂ ਨੂੰ ਮਿਲਣ ਤੇ ਗੱਡੀ ਤੋਂ ਲਾਹੁੰਦੇ ਕੱਪੜਾ, ਲਾਹ ਏਕਮ ਕੱਪੜਾ ਗੱਡੀ ਤੋਂ। ਅਸੀਂ ਚੱਲੇ ਆ। ਬਸ ਹਨੇਰਾ ਥੋੜਾ ਜਿਹਾ, ਲਾਈਟਾਂ ਚੱਲਦੀਆਂ ਪਈਆਂ। ਅੱਗੇ ਵਲੌਗ ਦਿਖਾਉਂਦੇ ਆ ਬਈ ਅਗਲੇ ਪਾਸੇ। ਚੱਲ ਚੱਲਦੇ ਆ ਗੱਡੀ 'ਚ। Okay bye. ਕਿੱਥੇ ਚੱਲੇ ਆ ਫਿਰ?
ਬੂਆ ਘਰੇ।
ਕਿਹਨੂੰ ਦੇਖਣ ਚੱਲੇ ਆ?
ਕੁੜੀ ਨੂੰ।
ਕਿਹਨੂੰ ਦੇਖਣ ਚੱਲੇ ਹੋ?
ਦੀਦੀ ਨੂੰ।
ਹਾਂ, ਚੱਲ ਗਏ ਫਿਰ?
ਚਲੋ।
ਚਲੋ ਵੀ ਅੱਗੇ ਵਲੌਗ ਚੱਲਦੇ ਆ, ਸਟਾਰਟ ਕਰਦੇ ਆ ਸਟਾਰਟ। ਧੁੰਦ ਧੰਦਲੇ ਤਾਂ ਨਹੀਂ ਆਉਂਦੇ?
ਨਹੀਂ।
ਸਹੀ ਆਉਂਦੇ ਆ? ਦਿਖਾਈਦਾ ਹੁੰਦਾ ਗੁਰਦੁਆਰਾ, ਜਿਵੇਂ ਗੁਰਦੁਆਰਾ ਕਿਵੇਂ ਦਿਖਾਈਦਾ ਹੁੰਦਾ।
ਇਹ ਸਾਰੇ ਕੋਲ ਰਹਿੰਦਾ।
ਮੈਂ ਤਾਂ ਭਰਾਵਾ ਪਰਫੈਕਟ ਕਰਦਾ।
ਲੈ ਵੀ ਡੱਬਾ ਲੈ ਆਏ ਹੁਣ।
ਬੇਇੱਜ਼ਤੀ ਕਰਦੇ ਸੱਸੀ ਕੇ ਨਾ।
ਇੱਥੇ ਕਰਕੇ ਲਾ ਲੈਂਦੇ ਹੈਂ।
ਵਲੌਗ। ਨਮਸਤੇ ਨਮਸਤੇ, ਵਲੌਗ ਸਟਾਰਟ।
ਖਾਓ, ਵਲੌਗ ਸਟਾਰਟ ਕਰ।
ਆ ਲੈ, ਅਸੀਂ ਕੁੜੀ ਨੂੰ ਦੇਖਣ ਆਏ ਸੀ। ਆ ਇਹ ਛੋਟੀ ਜਿਹੀ ਨੰਨੀ ਆ ਇਹ। ਹੈਲੋ ਹੈਲੋ, ਹਾਂ ਹਾਂ, ਦੱਸ ਕਹਿ, ਲਾਈਕ ਕਰੋ, ਕਮੈਂਟ ਕਰੋ। ਹਾਂ, ਅੱਜ ਦਾ ਵਲੌਗ ਇਹੀ ਹੈ ਬਈ, ਘਰੇ ਪਹੁੰਚ ਗਏ, ਕੁੜੀ ਨੂੰ ਦੇਖਣ ਆਏ ਸੀ ਤੇ ਵਧਾਈ ਦੇਣ ਆਏ ਸੀ। ਧੀ ਆਈ ਆ, ਬਹੁਤ ਵਧੀਆ ਗੱਲ ਆ। ਤੇ ਘਰੇ ਪਹੁੰਚ ਗਏ ਆ ਤੇ ਇਹ ਤੋਂ ਬਾਅਦ ਵਲੌਗ ਸਟਾਰਟ ਕਰਦੇ ਹਾਂ, ਗੱਲਾਂ ਬਾਤਾਂ ਬਾਅਦ ਚ। ਹੁਣ ਕਰਾਂ ਮਿਲ ਲਈਏ। ਓਕੇ, ਠੀਕ ਹੈ ਜੀ।
ਸੁੱਤੀ ਨਹੀਂ ਤੂੰ? ਹੁਣ ਨਹੀਂ ਸੁੱਤੀ ਤੂੰ, ਹੈਂ? ਹੁਣ ਨਹੀਂ ਸੁੱਤੀ?
ਨਾ ਸੋ
ਨਾ ਬਈ। ਸੁੱਤੀ ਨਹੀਂ?
ਜੇ ਹੁਣ ਸੋ ਗਈ ਨਾ, ਫਿਰ 12-1 ਵਜੇ ਰਾਤ ਨੂੰ ਉੱਠ।
ਦੁੱਧ ਪੀ ਕੇ ਸੌਂਦੀ ਨਾ ਫਿਰ 12 ਵਜੇ ਉਹ ਤਾਂ ਫਿਰ ਜਵਾਕ ਨੂੰ
ਦੇਖ ਵੀ
ਓ ਵਾਓ, ਮੰਦਰ ਇੱਧਰ ਲਾ ਲਿਆ।
ਭਾਬੀ ਨਮਸਤੇ।
ਨਮਸਤੇ, ਕਿਵੇਂ ਮਨੋਜ?
ਵਧੀਆ।
ਰੋਈ ਜਾਂਦੀ ਆ।
ਅੱਛਾ।
ਜੀਭਾਂ ਕੱਢੀ ਜਾਂਦੀ ਆ।
ਜੀਭ ਬਾਹਰ ਕੱਢ
ਜੀਭ ਕੱਢੀ ਜਦੋਂ ਪਹਿਲਾਂ ਸੀ ਉਦੋਂ ਮੈਂ ਜੀਭ ਕੱਢਦੀ ਸੀ।
ਇਹਨੂੰ ਸਾਹ ਫਿਰ ਇਹਨੂੰ ਸਾਹ ਨਹੀਂ ਆਉਂਦਾ ਤਾਂ ਕਰਕੇ ਫਿਰ ਤਾਂ ਤੇ ਇੱਕ
ਕੋਈ ਨਹੀਂ ਇਹਨੂੰ।
ਇਹ ਛਾਇਆ ਨੇ ਚੱਕੀ ਹੋਈ ਕੁੜੀ। ਛਾਇਆ ਗੱਲਾਂ ਕਰਦਾ, ਗੱਲਾਂ ਨਹੀਂ ਕਰਦੀ।
ਤੇਰੀ ਵੀਡੀਓ ਬਣਾਉਂਦੇ ਦੁੱਧ ਵਾਲਾ ਦੁੱਧ ਵਾਲਾ।
ਦੁੱਧ
ਜੀ ਵੀ ਉਹਦੇ ਵੀ ਫੋਟੋ ਖਿੱਚੀ ਜਾਂਦੇ।
ਇਹਨੂੰ ਪਤਾ ਹੀ ਨਹੀਂ। ਵੇਖੀ।
ਕਲਾਸ ਦੇ ਉੱਤੇ ਪਿਆ ਬੈਗ 'ਚ ਪਿਆ।
ਓਏ।
ਪਿੰਕੀ ਪਿੰਕੀ।
ਓਏ।
ਚਾਹਤ ਚਾਹਤ ਚਾਹਤ।
ਓਏ।
ਉਹ ਚਾਹਤ, ਉਹ ਚਾਹਤ ਬੱਲੇ ਬੱਲੇ, ਉਹ ਚਾਹਤ ਬੱਲੇ ਬੱਲੇ, ਉਹ ਚਾਹਤ ਬੱਲੇ ਬੱਲੇ।
ਇਹਨਾਂ ਨਹੀਂ ਰੱਖਿਆ, ਇੱਥੇ ਕਿਤੇ ਰੱਖੇ ਹੋਣੇ।
ਓਏ ਆ ਗਿਆ।
ਹੁਣ ਬੁਖਾਰ ਜਮਾ ਹੀ ਨਹੀਂਗਾ।
ਲੈ ਵੀ ਅਸੀਂ ਆ ਗਏ ਘਰੇ ਹੁਣ ਰੋਟੀ ਰੂਟੀ ਖਾ ਕੇ ਮਿਲ ਮੁਲ ਕੇ। ਕਿਉਂ ਐ ਕਮ?
ਹਾਂਜੀ, ਆ ਗਏ।
ਹੁਣ ਘਰੇ ਆ ਗਏ।
ਹਾਂਜੀ।
ਤੇ ਇਹਦਾ ਬਲੌਗ ਖਤਮ ਬਾਈ, ਤੇ ਕਮੈਂਟ ਲਾਈਕ ਜ਼ਰੂਰ ਕਰਿਓ।